ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ 22 ਸਤੰਬਰ ਤੋਂ ਸ਼ੁਰੂ ਹੋਣ ਵਾਲੇ ਅੱਸੂ ਮਹੀਨੇ ਦੇ ਨਵਰਾਤਰਿਆਂ ਲਈ ਉਤਸ਼ਾਹ ਨਾਲ ਗੂੰਜ ਰਿਹਾ ਹੈ। ਨਵਰਾਤਰਿਆਂ ਦੀ ਤਿਆਰੀ ਵਿੱਚ ਸ਼ਹਿਰ ਭਰ ਦੇ ਮੰਦਿਰਾਂ ਨੂੰ ਫੁੱਲਾਂ ਤੇ ਰੰਗ-ਬਰੰਗੀਆਂ ਲਾਈਟਾਂ ਨਾਲ ਸਜਾਇਆ ਜਾ ਰਿਹਾ ਹੈ। ਮੰਦਿਰਾਂ ਦੀ ਚਮਕ ਸ਼ਰਧਾਲੂਆਂ ਨੂੰ ਆਕਰਸ਼ਿਤ ਕਰ ਰਹੀ ਹੈ। ਇਸ ਦੌਰਾਨ ਬਾਜ਼ਾਰ ਵੀ ਚਹਿਲ-ਪਹਿਲ ਨਾਲ ਭਰੇ ਹੋਏ ਹਨ। ਖੇਤਰੀ, ਚੁੰਨਰੀ ਅਤੇ ਹੋਰ ਪੂਜਾ ਸਮੱਗਰੀ ਖਰੀਦਣ ਲਈ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਹੈ। ਵਪਾਰੀਆਂ ਦਾ ਕਹਿਣਾ ਹੈ ਕਿ ਨਵਰਾਤਰਿਆਂ ਦੇ ਆਉਣ ਨਾਲ ਵਿਕਰੀ ਵਧੀ ਹੈ। ਸ਼ਰਧਾਲੂ ਪੂਰੀ ਸ਼ਰਧਾ ਨਾਲ ਦੇਵੀ ਦੁਰਗਾ ਦਾ ਸਵਾਗਤ ਕਰਨ ਲਈ ਤਿਆਰੀ ਕਰ ਰਹੇ ਨੇ ਅਤੇ ਨਵਰਾਤਰਿਆਂ ਦੌਰਾਨ ਪੂਰੇ ਸ਼ਹਿਰ ਵਿੱਚ ਧਾਰਮਿਕ ਮਾਹੌਲ ਬਣਿਆ ਰਹਿੰਦਾ ਹੈ।
ਆਏ ਨਰਾਤੇ ਚੜ੍ਹ ਗਿਆ ਚਾਅ, ਆਏ ਨਰਾਤੇ ਚੜ੍ਹ ਗਿਆ ਚਾਅ। ਮਾਂ ਦੇ ਦਰ ਤੇ ਰੌਣਕਾਂ ਬੜੀਆਂ, ਚਰਨਾਂ ਦੇ ਵਿੱਚ ਸੰਗਤਾਂ ਖੜੀਆਂ।
ਮਾਂ ਦੇ ਦਰ ਤੇ ਰੌਣਕਾਂ ਬੜੀਆਂ, ਚਰਨਾਂ ਦੇ ਵਿੱਚ ਸੰਗਤਾਂ ਖੜੀਆਂ। ਮਾਂ ਦੇ ਦਰ ਤੇ ਰੌਣਕਾਂ ਬੜੀਆਂ, ਚਰਨਾਂ ਦੇ ਵਿੱਚ ਸੰਗਤਾਂ ਖੜੀਆਂ।
ਘਰ ਘਰ ਮਾਂ ਦੇ ਜਾਗੇ ਹੋ ਰਹੇ,
ਘਰ ਘਰ ਮਾਂ ਦੇ ਜਾਗੇ ਹੋ ਰਹੇ,
ਰਲ ਮਿਲ ਮਾਂ ਨੂੰ ਰਹੇ ਮਨਾ।
ਦੇਖੋ ਜੀ, ਨਰਾਤੇ ਜਿਹੜੇ ਕੱਲ੍ਹ ਦੇ ਸ਼ੁਰੂ ਹੋ ਰਹੇ ਨਾ, ਉਹਦੀ ਖਰੀਦਦਾਰੀ ਜਿਸ ਤਰ੍ਹਾਂ ਮਾਤਾ ਰਾਣੀ ਦੀਆਂ ਮੂਰਤੀਆਂ, ਠੀਕ ਹੈ ਜੀ, ਚੁੰਨੀਆਂ ਹੋ ਗਈਆਂ, ਧੂਫ ਅਗਰਬੱਤੀ ਹੋ ਗਈ, ਜੋਤਾਂ ਹੋ ਗਈ, ਪੂਜਾ ਪਾਠ ਦਾ ਸਮਾਨ ਜਿਹੜਾ ਨਾ ਉਹ ਜ਼ਿਆਦਾ ਗਾਹਕ ਖਰੀਦ ਰਿਹਾ। ਜਿਨ੍ਹਾਂ ਨੇ ਗਾਹਕ ਅੱਛਾ ਹੀ ਵਧੀਆ, ਫਸਟ ਕਲਾਸ ਸਰ।
ਕਿਸ ਤਰ੍ਹਾਂ ਗਾਹਕ ਮਤਲਬ?
ਪਿਛਲੇ ਸਾਲ ਨਾਲੋਂ ਸਸਤਾ ਆਇਆ ਐਤਕੀ।
ਸ਼ਹਿਰ ਕੀ ਸਸਤਾ?
ਐਤਕੀ ਸਸਤਾ ਆ।
ਉਹਦਾ ਰੀਜ਼ਨ?
ਥੋੜਾ ਜਿਹਾ ਨਾਲੇ ਕਾਰੋਬਾਰ 'ਚ ਕੰਪੀਟੀਸ਼ਨ ਤੇ ਚੱਲਦਾ ਹੀ ਆ ਦੁਕਾਨਦਾਰਾਂ 'ਚ, ਉਹਦੇ ਕਰਕੇ ਵੀ ਰੇਟ ਥੋੜਾ ਸਸਤਾ ਹੈ। ਦੇਖੋ, ਇਹ ਸਾਡੀ ਮਾਰਕੀਟ 'ਚ ਕੋਈ ਰੇਟ ਨਹੀਂ ਹੈਗਾ, ਹਰ ਇੱਕ ਦਾ ਰੇਟ ਵੱਖੋ ਵੱਖ ਹੈ। ਜਿਸ ਤਰ੍ਹਾਂ ਫਰਜ਼ ਕਰੋ 500 ਦੀ ਚੀਜ਼ ਹੈਗੀ, ਲੋਕੀ 800 ਦੀ ਵੀ ਵੇਚਦੇ, ਕੋਈ 700 ਦੀ ਵੇਚਦਾ, ਕੋਈ 600 ਦੀ ਵੇਚਦਾ, ਕੋਈ 550 ਵੇਚਦਾ। ਯਾਨੀ ਕਿ ਸਾਡੀ ਮਾਰਕੀਟ 'ਚ ਕੋਈ ਰੇਟ ਨਹੀਂ ਹੈਗਾ, ਹਰ ਇੱਕ ਦਾ ਅਲੱਗ ਰੇਟ ਹੈਗਾ। ਹਾਂਜੀ, ਉਹ ਵੀ ਲਹਿੰਗਾ ਪਟਕਾ ਦੁਰਗਾ ਮਾਤਾ ਜੀ ਦਾ।
ਅੱਛਾ ਜੀ।
ਹਾਂ, ਉਹ ਵੀ ਸ਼ਿੰਗਾਰ ਦਾ ਸਮਾਨ ਹੋ ਗਿਆ, ਮਾਤਾ ਰਾਣੀ ਦੀਆਂ ਜਿਸ ਤਰ੍ਹਾਂ ਮਾਲਾ ਹੋ ਗਈਆਂ, ਕੰਗਣ ਹੋ ਗਿਆ, ਮੁਕਟ ਹੋ ਗਈ, ਉਹ ਚੀਜ਼।